ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਵੀਰੇ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਦੇਖੋ ਜੀ, ਆਹ ਵਾਲਾ ਸਟੱਫ ਆ, ਇਹ ਬੈਕ ਦਾ ਸਾਈਡ ਇਹਨਾਂ ਦੇ ਪ੍ਰਿੰਟ ਆਊਗੀ, ਫਰੰਟ ਦੇ ਸਾਈਡ ਤੇ ਆਹ ਸਟੋਨ ਆਊਗੀ। ਪੂਰਾ ਫੁੱਲ ਨਾਪ ਆ ਵੀਰੇ। ਇਸ ਫੁੱਲ ਨਾਪ ਦੇ ਹਿਸਾਬ ਦੇ ਨਾਲ ਜੇ ਤੁਹਾਡੇ ਕਮੀਜ਼ ਦਾ ਘੇਰ ਆ ਨਾ 27 ਇੰਚ ਤਿਆਰ ਆ ਤੇ ਕਟਾਈ ਉਸ ਘੇਰ ਦੀ, ਜੇ 27 ਇੰਚ ਘੇਰ ਤਿਆਰ ਆ ਤਾਂ 27 ਜਿਹੜੀ ਕਟਾਈ ਆ ਉਹਦੀ 30 ਇੰਚ ਦੀ ਕੀਤੀ ਜਾਣੀ ਹੈ। ਤੇ 30 ਇੰਚ ਦੀ ਘੇਰ ਦੀ ਹਿਸਾਬ ਦੀ ਕਟਾਈ ਦੇ ਨਾਲ ਤੁਸੀਂ ਕਮੀਜ਼ ਦੀ ਕਿਸ ਤਰ੍ਹਾਂ ਕੱਪੜਾ ਪੂਰਾ ਕਰ ਸਕਦੇ ਆ, ਦੱਸਦੇ ਹਾਂ ਅੱਜ ਵਾਲੀ ਵੀਡੀਓ ਦੇ ਵਿੱਚ। ਆ ਜਾਓ ਜੀ। ਆ ਦੇਖੋ, ਮੈਂ ਫੁੱਲ ਨਾਪ ਤੁਹਾਨੂੰ ਮੈਂਸ਼ਨ ਕਰ ਦਿੰਦੀ ਆ ਵੈਸੇ ਕੀ ਹੈ ਇਹਨਾਂ ਦਾ ਅੱਗੇ ਅੱਗੇ, ਠੀਕ ਹੈ। ਤੇ ਅੱਜ ਜਿਹੜੀ ਤੁਹਾਡਾ ਮੇਨ ਟੌਪਿਕ ਇਹ ਆ ਆਪਣਾ, ਆਹ ਦੇਖੋ ਜੀ, ਆਹ ਇਸ ਤਰ੍ਹਾਂ ਦਾ ਸਟੋਨ ਲਗਾਇਆ ਹੋਇਆ, ਕੱਲਾ ਸਟੋਨ ਹੀ ਲੱਗਿਆ ਹੋਇਆ ਪ੍ਰਿੰਟ ਦੇ ਉੱਪਰ, ਫਰੰਟ ਤੇ ਲੱਗਿਆ ਹੋਇਆ, ਬੈਕ ਤੇ ਨਹੀਂ ਲੱਗਿਆ। ਆਹ ਵਾਲਾ ਦਿਖ ਰਿਹਾ ਨਾ ਇਸ ਤਰ੍ਹਾਂ, ਠੀਕ ਹੈ ਜੀ। ਇਹ ਫਰੰਟ ਵਾਲੇ ਪਾਸੇ ਤਾਂ ਲੱਗਿਆ ਹੋਇਆ, ਬੈਕ ਵਾਲਾ ਪਾਸਾ ਪਲੇਨ ਆ ਬਿਲਕੁਲ। ਹੁਣ ਤੁਸੀਂ ਕੀ ਕਰਨਾ ਵੀਰੇ, ਘੇਰ ਕੱਟਣਾ ਆਪਾਂ। ਦੇਖੋ, ਇਹਦੀ ਲੈਂਥ ਦੇ ਵੀ ਨਹੀਂ ਪੂਰੀ ਆ ਰਹੀ ਕਿਉਂਕਿ ਨਾਪ ਆ ਨਾ ਜਿਹੜਾ ਫੁੱਲ ਆ, ਤੇ ਉਹਦੇ ਹਿਸਾਬ ਦੇ ਨਾਲ ਜਿਹੜੀ ਲੈਂਥ ਆਪਾਂ ਪੂਰੀ ਕਰਨੀ ਆ ਕਿਸ ਤਰ੍ਹਾਂ ਕਰਾਂਗੇ ਉਹ ਆਪਾਂ ਲੈਂਥ ਤਾਂ ਜਿਹੜੀ ਤਰਪਾਈ ਫੋਲਡਿੰਗ ਹੈ ਵੀਰੇ, ਉਹ ਕੱਪੜਾ ਐਕਸਟਰਾ ਲਗਾ ਕੇ ਪੂਰਾ ਕਰ ਦੇਵਾਂਗੇ। ਓਕੇ ਜੀ, ਸਮਝ ਆ ਗਈ ਤੁਹਾਨੂੰ? ਤੇ ਜਿਹੜਾ ਘੇਰ ਪੂਰਾ ਕਰਨਾ ਉਹ ਕਿਸ ਤਰ੍ਹਾਂ ਕਰਨਾ, ਫਿਰ ਜੇ ਆਪਾਂ ਘੇਰ ਦੂਸਰੇ ਲੋਟ ਲਾ ਸੈਂਟਰ ਲੈ ਕੇ ਉਤਾਰਦੇ ਸੀ ਹਨਾ, ਤਾਂ ਆਪਣਾ ਕਮੀਜ਼ ਪੂਰਾ ਨਹੀਂ ਆ ਰਿਹਾ ਸੀ। ਤੇ ਜੇ ਆਪਾਂ ਇੱਕ ਕੰਨੀ ਤੋਂ ਘੇਰ ਉਤਾਰਦੇ ਆ ਹਨਾ, ਫੇਰ ਪੂਰਾ ਆਉਂਦਾ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਦੱਸਦੀ ਆ, ਦੇਖੋ ਤੁਹਾਨੂੰ ਪ੍ਰਿੰਟ ਬਣਿਆ ਦਿਖਦਾ ਹੋਣਾਗਾ। ਹਾਂਜੀ, ਆਹ ਦੇਖੋ ਜੀ, ਜੇ ਤਾਂ ਆਪਾਂ ਕਟਾਈ ਨਾ ਸੂਟ ਦੀ ਹੈ ਨਾ ਆਹ ਵਾਲੇ ਫਲਾਵਰ ਤੋਂ ਲੈ ਕੇ ਸੈਂਟਰ ਕਰਦੇ ਆ ਵੀਰੇ, ਫਿਰ ਬਾਜੂ ਦਾ ਕੱਪੜਾ ਨਹੀਂ ਨਿਕਲਦਾ। ਹੁਣ ਤੁਸੀਂ ਕੀ ਕਰਨਾ, ਜੇ ਇਦਾਂ ਦਾ ਨਾਪ ਹੋਵੇ, ਕਢਾਈ ਦਾ ਇੰਨਾ ਮਾਰਜਨ ਹੋਵੇ ਹਨਾ, ਇੱਥੇ ਹੁਣ ਸਟੋਨ ਲੱਗਿਆ ਹੋਇਆ, ਤੁਹਾਡੇ ਕੋਲ ਕਢਾਈ ਵੀ ਹੋ ਸਕਦੀ ਹੈ, ਤਾਂ ਉਹ ਸੂਟਾਂ ਦੀ ਜਿਹੜੀ ਤੁਸੀਂ ਪੂਰਾ ਕਿਵੇਂ ਕਰਨਾ, ਆਹ ਵਾਲੀ ਕੰਨੀ ਤੋਂ ਲੈ ਕੇ ਇੱਧਰ ਨੂੰ ਇੰਚੀ ਟੇਪ ਮਾਰਦੇ ਹੋਏ 30 ਇੰਚ ਦਾ ਘੇਰ ਉਤਾਰ ਲੈਣਾ। ਤੁਹਾਡੇ ਸਾਹਮਣੇ ਮੈਂ ਉਤਾਰ ਕੇ ਦਿਖਾਉਣੀ ਆ, ਦੇਖਿਓ, ਠੀਕ ਹੈ ਜੀ। ਹਾਂਜੀ, ਹੁਣ ਦੇਖੋ ਆਪਾਂ ਕੱਪੜਾ ਵਿਛਾ ਲਿਆ ਵੀਰੇ, ਇਹਨੂੰ ਡਬਲ ਫੋਲਡਿੰਗ ਕੀਤਾ ਹੋਇਆ। ਦੇਖੋ ਆ ਬੈਕ ਦੀ ਸਾਈਡ ਤੇ ਆ ਫਰੰਟ ਦੀ ਸਾਈਡ ਹੋ ਗਈ ਹਨਾ। ਇਹਨੂੰ ਇਸ ਤਰ੍ਹਾਂ ਵੀਰੇ ਵਾਲ ਵਗੈਰਾ ਚੰਗੀ ਤਰ੍ਹਾਂ ਤੁਸੀਂ ਕੱਢ ਲਿਓ ਹਨਾ। ਵਾਲ ਵਗੈਰਾ ਕੱਢ ਕੇ ਨਾ ਫਿਰ ਤੁਸੀਂ ਕੀ ਕਰਨਾ, ਜਿਹੜਾ ਘੇਰਾ ਫੋਲਡਿੰਗ ਕਰਨਾ। ਹੁਣ ਟੇਬਲ ਦੇ ਉੱਪਰ ਜਿਹੜੀ ਮੇਰੇ ਟੇਬਲ ਦੀ ਚੜਾਈ ਆ ਉਹ ਹੈਗੀ 26 ਇੰਚ ਤੇ ਘੇਰ ਮੈਂ ਉਤਾਰਨਾ 30 ਇੰਚ, ਤਾਂ ਤੁਸੀਂ ਕਿਸ ਤਰ੍ਹਾਂ ਉਤਾਰੋਗੇ? ਹੁਣ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਇੱਥੋਂ ਚੱਕੋਗੇ ਜਿਹੜਾ ਡਬਲ ਫੋਲਡਿੰਗ ਕਰਕੇ ਵਿਛਾਇਆ ਹੋਇਆ, ਇਹਨੂੰ ਫੋਰ ਫੋਲਡਿੰਗ ਔਰਲੀ ਸਾਈਡ ਨੂੰ ਆਪਾਂ ਕਰਨਾ, ਠੀਕ ਹੈ ਜੀ। ਇਸ ਤਰ੍ਹਾਂ ਫੋਰ ਫੋਲਡਿੰਗ ਕਰ ਲੈਣਾ।
ਠੀਕ ਹੈ। ਫੋਰ ਫੋਲਡਿੰਗ ਕਿੰਨਾ ਕਰਨਾ? 14.5 ਇੰਚ, ਠੀਕ ਹੈ ਜੀ। ਸਾਢੇ 30 ਇੰਚ ਘੇਰ ਉਤਾਰਨਾ, 15 ਇੰਚ ਆਪਾਂ ਫੋਲਡਿੰਗ ਕਰਾਂਗੇ। ਵੈਸੇ ਆਪਾਂ ਨੂੰ ਜਿਹੜਾ 30 ਇੰਚ ਦਾ ਆਪਾਂ ਨੂੰ ਚਾਹੀਦਾ ਸੀ 29 ਇੰਚ। ਮੈਂ ਜਿਹੜੀ ਤਰਪਾਈ ਫੋਲਡਿੰਗ ਆ ਉਹ 4 ਇੰਚ ਐਕਸਟਰਾ ਮਾਰਜਨ ਕੱਟਦੀ ਹੁੰਦੀ ਆ, ਠੀਕ ਹੈ ਜੀ। ਉਹਦਾ ਕਰਕੇ ਆਪਾਂ ਕੱਟ ਲਾਂਗੇ ਇੱਥੋਂ 15 ਇੰਚ। ਫੋਰ ਫੋਲਡਿੰਗ ਕਰ ਲੈਣਾ, 15 ਇੰਚ ਦਾ ਘੇਰ ਉਤਾਰ ਲੈਣਾ ਇੱਥੋਂ ਫੋਰ ਫੋਲਡਿੰਗ 'ਚ। ਸਿੰਗਲ ਫੋਲਡਿੰਗ ਦੇ ਵਿੱਚ 30 ਇੰਚ ਦਾ ਘੇਰ ਉਤਰੂਗਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਫੋਲਡਿੰਗ ਕਰ ਲਿਓ ਤੇ 15.5 ਇੰਚ ਦੀ, 15 ਇੰਚ ਦੀ ਮਾਰਕਿੰਗ ਕਰ ਲਿਓ, ਠੀਕ ਹੈ। ਆਹ ਦੇਖੋ ਤੁਹਾਡੇ ਸਾਹਮਣੇ ਆ। ਐਂਚੀ ਟੇਪ ਇੱਧਰੋਂ ਰੱਖੋਗੇ ਜਿੱਧਰੋਂ ਡਬਲ ਫੋਲਡਿੰਗ, 13 ਹੀ ਆ ਵੀਰੇ, ਹਜੇ 15 ਕਰਨਾ ਆਪਾਂ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਫਿਰ ਐਂਚੀ ਟੇਪ ਮਾਰ ਕੇ ਦੇਖ ਲੈਣਾ ਇੱਕ ਵਾਰ ਕਿੰਨਾ ਹੋ ਗਿਆ ਇਹ। ਹਾਂਜੀ, ਹੁਣ ਹੋ ਗਿਆ 15, ਅੱਧੀ ਕੁ ਇੰਚੀ ਵੱਧ ਹੈ, ਕੰਨੀ ਦੇ ਵਿੱਚ ਨਿਕਲ ਜੂਗਾ, ਕਿਉਂਕਿ ਕੰਨੀ ਸੂਟ ਦੀ ਆਪਾਂ ਕੱਟਦੇ ਹੁੰਦੇ ਹਾਂ। ਤੁਹਾਨੂੰ ਪਤਾ ਵੀ ਮੈਂ ਹਰੇਕ ਸੂਟ ਦੇ ਵਿੱਚ ਦੱਸਦੀ ਹੁੰਦੀ ਹਾਂ ਵੀ ਜਿਹੜੀ ਕੰਨੀ ਹੈ ਹਨਾ, ਉਹ ਉਤਾਰ ਦਿਆ ਕਰੋ। ਸ਼ੈਲਕ ਪ੍ਰਿੰਟ ਆ, ਜੋਰਜੈਂਟ ਪ੍ਰਿੰਟ ਆ ਤੇ ਬਹੁਤ ਤਰ੍ਹਾਂ ਦਾ ਸਟਾਫ ਆ ਰਿਹਾ ਹਨਾ, ਕਾਟਨ ਆ, ਕੁਛ ਵੀ ਆ, ਤੇ ਉਹਦੀ ਕੰਨੀ ਜ਼ਰੂਰ ਉਤਾਰ ਦਿਆ ਕਰੋ ਤੁਸੀਂ ਵੀ, ਠੀਕ ਹੈ ਜੀ। ਇਸ ਤਰ੍ਹਾਂ ਪੰਜ ਛੇਆਂ ਥਾਵਾਂ ਤੇ ਐਂਚੀ ਟੇਪ ਮਾਰ ਕੇ 15-15 ਇੰਚ ਦੀ ਮਾਰਕਿੰਗ ਦੇਖ ਲੈਣੀ ਆ, ਪੂਰੀ ਹੈਗੀ ਆ। ਫਿਰ ਕੈਂਚੀ ਨਾਲ ਕਟਾਈ ਕਰ ਦਿਓ ਤੇ ਫਿਰ ਮੈਂ ਇਹਨੂੰ ਕਾਟਾਂ ਦੱਸਦੀ ਆ ਤੇ ਫੁੱਲ ਨਾਪ ਤੁਹਾਨੂੰ ਮੈਂਸ਼ਨ ਕਰਦੀ ਆ ਕੀ ਆ, ਠੀਕ ਹੈ। ਤੁਹਾਡੇ ਸਾਹਮਣੇ ਪਹਿਲਾਂ ਮੈਂ ਘੇਰ ਉਤਾਰ ਦਿੱਤਾ, ਫੁੱਲ ਨਾਪ ਆ ਪੂਰਾ ਇਹ, ਤੇ ਇਹਦੀ ਕਟਾਈ ਆਪਾਂ ਤੁਹਾਨੂੰ ਦੱਸਣ ਲੱਗੇ ਆ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਇਹਦਾ ਘੇਰ ਦੀ ਸੀਗਾ ਕਿ ਘੇਰ ਕਿਵੇਂ ਉਤਾਰਨਾ। ਘੇਰ ਆਪਾਂ ਇਸ ਤਰ੍ਹਾਂ ਉਤਾਰ ਲਿਓ। ਆ ਲਓ ਜੀ, ਠੀਕ ਹੈ ਜੀ। ਜੇ ਆਪਾਂ ਨਾ ਉਸੇ ਤਰ੍ਹਾਂ ਜਿਹੜਾ ਮੈਂ ਤੁਹਾਨੂੰ ਫਲਾਵਰ ਦਿਖਾਇਆ ਸੀ ਉਹਨੂੰ ਸੈਂਟਰ 'ਚ ਲੈ ਕੇ ਕਟਾਈ ਕਰਦੇ ਸੀ ਵੀਰੇ, ਫਿਰ ਬਾਜੂ ਦਾ ਕੱਪੜਾ ਨਹੀਂ ਨਿਕਲਦਾ ਸੀਗਾ। ਪਹਿਲਾਂ ਤਾਂ ਮੈਂ ਕਸਟਮਰ ਨੂੰ ਕਾਲ ਕਰਨ ਲੱਗੀ ਸੀਗੀ ਵੀ ਤੁਹਾਡੇ ਇਸ ਤਰ੍ਹਾਂ ਕਟਾਈ, ਫਿਰ ਮੈਂ ਕਿਹਾ ਜੀ ਉਹਨਾਂ ਦੇ ਮੈਰਿਜ ਆ ਬਈ ਸੂਟ ਆਪਾਂ ਨੂੰ ਜਲਦ ਦੇਣੇ ਆ, ਕੋਈ ਗੱਲ ਨਹੀਂ, ਇਹਦੀ ਸੈਟਿੰਗ ਕਰ ਦਿੰਦੇ ਆਪਾਂ। ਤੇ ਇਸ ਤਰ੍ਹਾਂ ਕੀਤੀ ਆਪਾਂ ਸੈਟਿੰਗ। ਹੁਣ ਦੇਖੋ ਇਹਨਾਂ ਨੂੰ ਅਲੱਗ-ਅਲੱਗ ਕਰ ਲੈਣਾ ਪੱਲਿਆਂ ਨੂੰ, ਤੇ ਇੱਕ ਬੈਕ ਦਾ ਪੱਲਾ ਆਪਾਂ ਇਹਦੇ 'ਚ 1.5 ਇੰਚ ਵੱਡਾ ਤੇ ਫਰੰਟ ਦਾ 1.5 ਇੰਚ ਛੋਟਾ, ਉਹ ਤਰਪਾਈ ਫੋਲਡਿੰਗ ਦੇ ਵਿੱਚ ਤੁਸੀਂ ਆਪਣਾ ਉਹ ਕਰ ਲਿਓ, ਉਸ ਹਿਸਾਬ ਨਾਲ ਤੁਸੀਂ ਰੱਖ ਕੇ ਕਟਾਈ ਕਰ ਦਿਓ, ਠੀਕ ਹੈ ਜੀ। ਹਾਂਜੀ, ਆ ਦੇਖੋ ਆਪਾਂ ਸੈਂਟਰ ਚੋਂ ਪੱਲੇ ਅਲੱਗ-ਅਲੱਗ ਕਰ ਲਏ, ਠੀਕ ਹੈ ਜੀ। ਆਹ ਦੇਖੋ, ਆਹ ਹੈਗਾ ਫਰੰਟ ਦਾ ਪੱਲਾ, ਆਹ ਵਾਲਾ ਸਟੋਨੀਜ਼ ਆ ਗਏ ਉੱਪਰ ਲੱਗੇ ਹੋਏ, ਸਟੋਨੀਜ਼ ਜਿਹੇ ਫਲਾਵਰ ਜਿਹਾ ਬਣਿਆ ਹੋਇਆ ਹੈਗਾ, ਤੇ ਆਹ ਬੈਕ ਦਾ ਹਨਾ। ਇਹਨਾਂ ਨੂੰ ਅਲੱਗ-ਅਲੱਗ ਕਰਕੇ ਉਸੇ ਤਰ੍ਹਾਂ ਵਿਛਾ ਲੈਣਾ। ਫਿਰ ਮੈਂ ਤੁਹਾਨੂੰ ਨਾਪ ਮੈਂਸ਼ਨ ਕਰਦੀ ਇਹਨਾਂ ਦਾ ਕੀ ਨਾਪ ਹੈ, ਠੀਕ ਹੈ ਜੀ। ਜਿਹੜੀ ਕਮੀਜ਼ ਦੀ ਲੈਂਥ ਆ ਉਹ 42 ਇੰਚ ਤਿਆਰ ਹੈ ਜੀ, ਤੇ ਕਮੀਜ਼ ਦਾ ਘੇਰ ਆ 26 ਇੰਚ ਤਿਆਰ ਆ, ਠੀਕ ਹੈ ਜੀ। ਤੇ ਛਾਤੀ ਇਹਨਾਂ ਦੀ ਹੈਗੀ ਆ ਜੀ 23 ਇੰਚ ਤਿਆਰ ਜੀ। ਕਮਰ ਇਹਨਾਂ ਦੀ ਫੁੱਲ ਨਾਪ ਤਾਂ ਇਹਨਾਂ ਦਾ ਹੈਗਾ ਜੀ 46 ਇੰਚ, ਛਾਤੀ ਦਾ ਹਾਫ ਨਾਪ 23, ਕਮਰ ਦਾ ਫੁੱਲ ਨਾਪ ਹੈਗਾ 42, ਹਾਫ ਨਾਪ 21 ਤੇ ਹਿੱਪ ਦਾ ਫੁੱਲ ਨਾਪ ਹੈਗਾ ਜੀ ਹਾਫ ਨਾਪ 26 ਹੈ ਜੀ ਫੁੱਲ। ਠੀਕ ਹੈ ਜੀ। 51 ਇੰਚ ਹੈ ਜੀ ਇਹਨਾਂ ਦਾ ਹਿੱਪ ਨਾਪ, ਹਾਫ ਨਾਪ ਹੈਗਾ 25.5। ਠੀਕ ਹੈ ਜੀ। ਹੁਣ ਆ ਫਰੰਟ ਦਾ ਪੱਲਾ ਵੀਰੇ ਆਪਾਂ ਵਿਛਾ ਲਿਆ ਤੇ ਇਸੇ ਤਰ੍ਹਾਂ ਆਪਾਂ ਬੈਕ ਦਾ ਪੱਲਾ ਵਿਛਾ ਲੈਣਾ। ਠੀਕ ਹੈ ਜੀ। ਬੈਕ ਦਾ ਨੀਚੇ ਵਿਛਾਇਓ, ਫਰੰਟ ਦਾ ਉੱਪਰ ਵਿਛਾਇਓ। ਠੀਕ ਹੈ ਜੀ। ਉਹ ਸਟੋਨ ਵਗੈਰਾ ਉਦੋਂ ਉੱਤਰ ਜਾਣਗੇ ਜੀ, ਥੋੜ੍ਹੇ ਜਿਹੇ ਪੱਲੇ ਦੇ ਵਿੱਚ ਆਏ ਆ। ਤੇ ਫਲਾਵਰਜ ਦਾ ਕੋਈ ਉਹ ਨਹੀਂਗਾ, ਦੋਨੇ ਪਾਸੇ ਨੂੰ ਫਲਾਵਰਜ ਜਾ ਰਹੇ ਆ, ਉੱਪਰ ਨੂੰ ਵੀ ਨੀਚੇ ਨੂੰ ਵੀ, ਕਿਵੇਂ ਮਰਜ਼ੀ ਵਿਛਾ ਲਿਓ, ਟੇਢੇ ਫਲਾਵਰਜ ਆ ਇਹਦੇ ਵਿੱਚ। ਠੀਕ ਹੈ ਜੀ। ਇੱਦਾਂ ਨਹੀਂ ਹੋਊਗਾ ਵੀ ਤੁਸੀਂ ਉੱਪਰ ਨੂੰ ਵਿਛਾਤਾ ਤਾਂ ਤੁਹਾਡੇ ਫਲਾਵਰਾਂ ਦਾ ਕੋਈ ਉਹ ਹੋਊਗਾ, ਨਹੀਂ ਜੀ, ਕੋਈ ਗੱਲ ਨਹੀਂ। ਠੀਕ ਆ, ਫਲਾਵਰਜ ਉੱਪਰ ਨੂੰ ਵੀ ਜਾ ਰਿਹਾ, ਨੀਚੇ ਵੀ ਜਾ ਰਿਹਾ, ਕਿਵੇਂ ਮਰਜ਼ੀ ਵਿਛਾ ਲਿਓ। ਆ ਲਓ ਜੀ, ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲੈਣਾ। ਜਿਸੇ ਤਰ੍ਹਾਂ ਆਪਾਂ ਹਰ ਸੂਟ ਦੀ ਕਟਾਈ ਕਰਦੇ ਹੁੰਦੇ ਆ ਵੀਰੇ, ਆਪਣੇ ਵੱਲੋਂ ਚੰਗੀ ਤਰ੍ਹਾਂ ਤੁਹਾਨੂੰ ਸਮਝਾਇਆ ਜਾਂਦਾ। ਇਹਨੂੰ ਨੀਚੇ ਵਿਛਾ ਲੈਣਾ, ਉਹਨੂੰ ਉੱਪਰ ਵਿਛਾ ਲੈਣਾ, ਇਸੇ ਤਰ੍ਹਾਂ ਚੰਗੀ ਤਰ੍ਹਾਂ ਕੱਪੜਿਆਂ ਦੀ ਤਹਿ ਵਿਛਾ ਲਈਏ ਜੀ ਆਪਾਂ। ਹਾਂਜੀ, ਆ ਦੇਖੋ ਜੀ, ਆਪਾਂ ਪੱਲੇ ਵੀਰੇ ਅਲੱਗ-ਅਲੱਗ ਕਰਕੇ ਵਿਛਾ ਲਏ ਹਨਾ। ਪੱਲੇ ਵਿਛਾਉਣ ਤੋਂ ਬਾਅਦ ਹੁਣ ਮੈਂ, ਹਾਂਜੀ, ਆ ਦੇਖੋ ਵੀਰੇ, ਆਪਾਂ ਪੱਲੇ ਵਿਛਾ ਲਏ ਅਲੱਗ-ਅਲੱਗ ਕਰਕੇ ਹਨਾ। ਤੇ ਹੁਣ ਇਹਨਾਂ ਦਾ ਜਿਹੜਾ ਤੀਰਾ ਜੀ ਉਹ ਹੈਗਾ 13 ਇੰਚ ਤੇ ਹਾਫ ਹੋ ਗਿਆ 6.5, 6.5 ਤੋਂ 6.75 ਆਊਗਾ। ਠੀਕ ਹੈ ਜੀ। 6 6 12, 6.5 ਆਊਗਾ ਜੀ। ਠੀਕ ਹੈ ਜੀ। 6.5 ਇੱਥੇ ਲਗਾ ਲਓਗੇ ਤੁਸੀਂ, ਇੱਥੇ ਲਾ ਲਿਓ। ਠੀਕ ਹੈ ਜੀ। ਹੁਣ ਇਹਦੀ ਲੈਂਥ ਪਾਉਂਗੇ 7.25 ਮੋਢਾ, ਲਾਈਟ ਜਿਹਾ ਲਾ ਲਿਓ ਮਾਰਕ। ਫਿਰ ਇੱਥੇ ਜਿਹੜੇ 6.5 ਤੋਂ ਪਾਏ ਇੱਥੇ 6 ਪਾ ਲਿਓ। ਠੀਕ ਹੈ ਜੀ। ਇਹਨਾਂ ਦਾ ਜਿਹੜਾ ਸਾਹਮਣਾ ਹੈਗਾ ਉਹ ਹੈਗਾ 15 ਇੰਚ ਜੀ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਸ ਤਰ੍ਹਾਂ 6 ਹੋ ਗਿਆ, 6.5 ਹੋ ਗਿਆ ਹੈ ਨਾ ਉੱਪਰ, ਇਹਨਾਂ ਨੂੰ ਮਿਲਾ ਲੈਣਾ। ਹਰੇਕ ਕਟਾਈ ਦੇ ਵਿੱਚ ਇਸੇ ਤਰ੍ਹਾਂ ਮੋਢੇ ਦੀ ਕਟਾਈ ਤਾਂ ਇਸੇ ਤਰ੍ਹਾਂ ਕੀਤੀ ਜਾਂਦੀ ਹੈ, ਬਸ ਨਾਪ ਦਾ ਫਰਕ ਹੁੰਦਾ ਜੀ। ਠੀਕ ਹੈ। ਫਿਰ ਤੁਸੀਂ ਕੀ ਕਰਨਾ, ਇਸ ਤੋਂ ਬਾਕਸ ਬਣਾ ਲਿਓ ਇਸ ਤਰ੍ਹਾਂ।
ਆ ਲਓ ਜੀ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਜਿਹੜਾ ਇਹਨਾਂ ਦਾ ਸਾਹਮਣਾ ਹੈਗਾ ਵੀਰੇ 15 ਇੰਚ ਆ, 15 ਦਾ ਅੱਧ 7.5 ਇੱਥੋਂ ਲਾਇਓ, ਇੱਥੇ ਆਊਗਾ ਸਵਾ ਕੱਟ ਤੇ ਮਾਰਕਿੰਗ ਕਰਕੇ ਦੇਖੋ ਕਾਟ ਇੱਥੇ ਆ ਗਿਆ ਨਾ, ਇੱਥੇ ਕਾਟ ਪਊਗੀ ਜੀ 2 ਇੰਚ ਵਾਂਗੂ ਫਰੰਟ ਦੀ ਕਾਟ ਆ ਜਿਹੜੀ, ਕਿਉਂਕਿ ਸਾਹਮਣਾ 15 ਇੰਚ ਆ ਜੀ ਉਹਨਾਂ ਦਾ, ਤੀਰਾ 13 ਇੰਚ ਆ, ਸਾਹਮਣਾ 15 ਇੰਚ ਆ। ਇਹਨੂੰ ਕਟਾਈ ਨੂੰ ਇਸ ਤਰ੍ਹਾਂ ਗਲਾਈ ਦੇ ਦੇਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਹੈਗੀ ਆ ਬੈਕ ਦੀ 3.25 ਤੇ ਪਾ ਦਿਓ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹਨਾਂ ਦਾ ਹੈਗਾ ਇੱਥੋਂ ਕਸ ਤੋਂ ਲੈ ਕੇ ਹਿੱਪ ਤੱਕ ਦੇ ਮਾਰਜਨ ਦੀ ਮਾਰਕਿੰਗ ਕਰੋਗੇ 15.5, 15.5 ਦੇ ਵਿੱਚ 16.5 ਤੇ, ਠੀਕ ਹੈ। ਹਾਂਜੀ, ਆ ਦੇਖੋ ਆਪਾਂ ਮਾਰਕਿੰਗ ਕਰ ਲਈ, ਕਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ ਦੀ ਮਾਰਕਿੰਗ ਹੋ ਗਈ। ਹਿੱਪ ਇਹਨਾਂ ਦੀ ਹੈਗੀ ਹੈ ਵੀਰੇ ਫੁੱਲ ਨਾਪ 52, ਹਾਫ ਨਾਪ 26 ਤੇ 26 ਦਾ ਅੱਧ ਲਾ ਲਿਓ ਹੁਣ ਤੁਸੀਂ 13, ਠੀਕ ਹੈ ਜੀ। ਆ ਲਓ, ਫੁੱਲ ਨਾਪ 52, ਹਾਫ ਨਾਪ 26, 26 ਦਾ ਹਾਫ 13, ਠੀਕ ਹੈ। 13 ਇੰਚ ਤੇ ਮਾਰਕਿੰਗ, ਇਹਦੇ ਵਿੱਚ ਕੋਈ ਪਲੇਟ ਦਾ ਮਾਰਜਨ ਨਹੀਂ। ਹੁਣ ਤੁਸੀਂ ਇੱਥੋਂ ਇੰਚੀ ਟੇਪ ਰੱਖੋਗੇ, 12 ਇੰਚ ਤੇ ਮਾਰਕਿੰਗ ਕਰੋਗੇ, ਠੀਕ ਹੈ, ਇਸ ਤਰ੍ਹਾਂ। ਤੇ ਕਮਰ ਹੈਗੀ ਇਹਨਾਂ ਦੀ ਫੁੱਲ ਨਾਪ 42, ਹਾਫ ਨਾਪ 21, 21 ਦਾ ਅੱਧ ਲਾ ਲਿਓ ਜੀ 10.5, ਠੀਕ ਹੈ। 10.5 ਤੇ ਅੱਧਾ ਇੰਚ ਪਲੇਟ ਮਾਰਜਨ, 11.5 ਇੰਚ ਪਲੇਟ margin ਪੈਂਦਾ ਹੈਗਾ। ਤੇ ਛਾਤੀ ਇਹਨਾਂ ਦੀ ਹੈਗੀ ਆ ਫੁੱਲ ਨਾਪ ਜੀ 46, ਫੁੱਲ ਨਾਪ 46, ਹਾਫ ਨਾਪ 23, 23 ਦਾ ਅੱਧ 11.5, 11 11 22, 11.5 ਤੇ ਇੰਚ ਪਲੇਟ 12.5 ਤੇ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇੱਥੋਂ ਜਿਹੜੀ ਮਾਰਕਿੰਗ ਰੱਖਣੀ ਆ ਵਾਲੀ 2 ਇੰਚ ਨੂੰ ਸਿੱਧੀ ਇਸ ਤਰ੍ਹਾਂ ਹੀ ਰੱਖਿਓ, ਠੀਕ ਹੈ। ਇਸ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਗਲਾਈ ਦੇਣੀ ਆ, ਓਕੇ ਜੀ। ਇਸ ਤਰ੍ਹਾਂ ਦੇਖੋ ਪਰਫੈਕਟ ਫਿਟਿੰਗ ਆਉਂਦੀ ਹੈ ਇਸ ਤਰ੍ਹਾਂ ਜੀ। ਇਸ ਤਰ੍ਹਾਂ ਜਦੋਂ 2 ਇੰਚ ਦਾ ਤੁਸੀਂ ਮਾਰਜਨ ਇਸ ਤਰ੍ਹਾਂ ਸਿੱਧੀ ਰੱਖੋਗੇ ਨਾ ਸੀਨ, ਇਸ ਤਰ੍ਹਾਂ ਪਰਫੈਕਟ ਆਊਗੀ। ਹੁਣ ਇਹਨਾਂ ਦੀ ਜਿਹੜੀ ਗਲੇ ਦੀ ਚੌੜਾਈ ਆ ਉਹ 3 ਇੰਚ ਆ, 2.5 ਇੰਚ ਤੇ ਮਾਰਕਿੰਗ ਕਰ ਲੈਣੀ ਆ ਇਸ ਤਰ੍ਹਾਂ ਜੀ। 2.5 ਇੰਚ ਦੀ ਮਾਰਕਿੰਗ ਨੂੰ ਇਸ ਤਰ੍ਹਾਂ ਕਾਟ ਪਾ ਦੇਣੀ ਆ। ਬੈਕ ਪੱਲੇ ਦਾ 1.5 ਇੰਚ ਦਾ ਮਾਰਜਨ ਵੱਧ ਰੱਖਿਆ ਗਿਆ ਜੀ ਆਪਣੇ ਕੋਲ। ਤੇ ਹੁਣ ਇਹਨਾਂ ਦਾ ਘੇਰ ਹੈਗਾ ਜੀ 26 ਇੰਚ, 13 13 26, 26 ਤੇ ਮਾਰਕਿੰਗ ਕਰਕੇ ਕੱਟ ਲਗਾ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ, ਹੁਣ ਇਹਦੀ ਕਰ ਦਾਂਗੇ ਆਪਾਂ ਕਟਿੰਗ। ਆ ਜਾਓ ਜੀ। ਆ ਮਾਰਕਿੰਗ ਕੀਤੀ ਤੁਹਾਨੂੰ ਦਿਸਦੀ ਹੋਊਗੀ। ਇਹ 'ਤੇ ਥੋੜਾ ਜਿਹਾ ਨਾ ਚਾਕ ਕੱਪੜਾ ਉਦਾਂ ਦਾ ਹੈਗਾ ਤੇ ਵੀ ਚਾਕ ਉਹਨਾਂ ਘੱਟ ਦਿਖਾਈ ਦਿੰਦਾ ਹਨਾ, ਲਾਈਟ ਜਿਹਾ ਦਿਖਾਈ ਦਿੰਦਾ ਹੋਊਗਾ। ਬਾਕੀ ਮੇਰੇ ਵੱਲੋਂ ਦੋ ਦੋ ਵਾਰ ਚਾਕ ਘਸਾ ਕੇ ਆਪਾਂ ਤੁਹਾਨੂੰ ਦੱਸ ਦਿੱਤਾ ਹਨਾ। ਆ ਲਓ ਜੀ, ਹੁਣ ਤੁਸੀਂ ਵੀਰੇ ਇਹਦੀ ਕਟਿੰਗ ਕਰ ਦਿਓ ਪਹਿਲਾਂ। ਆ ਲਓ ਜੀ, ਚਾਰੇ ਪੱਲੇ ਚੱਕਣੇ ਆ। ਚਾਰੇ ਪੱਲੇ ਚੱਕ ਕੇ ਬੈਕ ਦੇ ਪੱਲੇ ਦੀ ਪਹਿਲਾਂ ਚਾਰੇ ਪੱਲਿਆਂ ਦੀ ਇਕੱਠੀ ਕਾਟ ਪਊਗੀ, ਫੇਰ ਪਊਗੀ ਫਰੰਟ ਦੀ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਬਹੁਤ ਕਟਾਈਆਂ ਕਰਕੇ ਅੱਗੇ ਦੱਸੀਆਂ। ਇਸ ਨਾਪ ਦੀ ਆਪਾਂ ਵੀਡੀਓ ਤੁਹਾਨੂੰ ਨਹੀਂ ਦਿੱਤੀ ਸੀ, ਤਾਂ ਮੈਂ ਆਖਿਆ ਵੀ ਆਪਾਂ ਇਹ ਨਾਪ ਵੀ ਤੁਹਾਨੂੰ ਦੱਸ ਦਈਏ। ਠੀਕ ਹੈ ਜੀ। ਹੁਣ ਆ ਲਓ ਜੀ, ਫਰੰਟ ਦੇ ਦੋਨੇ ਪੱਲੇ ਚੱਕਿਓ। ਦੋਨੇ ਪੱਲੇ ਮੱਚ ਵਾਲਾ ਉਹ ਫੋਲਡਿੰਗ ਕੀਤਾ ਹੋਇਆ ਉਹ ਵਾਲੀ ਚੀਜ਼ ਹੈ ਨਾ। ਹੁਣ ਇੱਥੇ ਕਾਟ ਪਾ ਦਿਓ। ਇਸ ਤਰ੍ਹਾਂ ਜੀ। ਠੀਕ ਹੈ ਜੀ। ਕਿਤੋਂ ਵੀ ਨਾ ਸਮਝ ਆਵੇ, ਕਮੈਂਟ ਕਰਕੇ ਪੁੱਛ ਸਕਦੇ ਆ। ਕਮੈਂਟਾਂ ਦਾ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਦਿੱਤਾ ਜਾਊਗਾ ਜੀ। ਠੀਕ ਹੈ ਜੀ। ਇੱਥੇ ਕੱਟ ਲਗਾ ਲਿਓ ਸੈਂਟਰ ਦੇ, ਇਸ ਤਰ੍ਹਾਂ ਜੀ, ਤੇ ਇਸ ਤਰ੍ਹਾਂ ਜੀ। ਹਿੱਪ ਦਾ ਕੱਟ ਵੀ ਲਗਾ ਲਿਆ ਕਰੋ ਨਾਲ ਹੀ ਇੱਥੇ। ਠੀਕ ਹੈ ਜੀ। ਫਿਰ ਜਦੋਂ ਤੁਸੀਂ ਇਹਨਾਂ ਨੂੰ ਸਿਲਾਈ ਲੈਂਦੇ ਨਾ, ਹਿੱਪ ਤੇ ਕਮਰ ਵਾਲੀ ਜਿਹੜੀ ਸਪੇਸ ਸਿਲਾਈ ਆਪਾਂ ਲਗਾਉਂਦੇ, ਉਦੋਂ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਕੱਪੜਾ ਵਾਧਾ ਘਟਦਾ ਨਹੀਂ, ਸੈੱਟ ਰਹਿੰਦਾ, ਇੱਕੋ ਜਿਹਾ ਰਹਿੰਦਾ। ਇੱਥੇ ਕੱਟ ਲੱਗਿਆ ਵਾ ਹੋਵੇ। ਠੀਕ ਹੈ। ਹਲੋ ਜੀ, ਆਪਣੀ ਕਟਿੰਗ ਹੋ ਗਈ ਪਰਫੈਕਟ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।